ਅੱਜ ਗੱਲ ਕਰਾਂਗੇ ਕਿ ਨਗਰ ਕੌਂਸਲ ਨਕੋਦਰ ਦੀਆਂ ਆਉਣ ਵਾਲੀਆਂ ਚੋਣਾਂ ਤੋਂ ਪਹਿਲਾਂ ਸੱਤਾ ਧਿਰ ਵੱਲੋਂ ਇਹਨਾਂ ਚੋਣਾਂ ਨੂੰ ਜਿੱਤਣ ਲਈ ਹਰ ਹਰਬਾ ਵਰਤਣਾ, ਇਹ ਹਮੇਸ਼ਾ ਹੁੰਦਾ ਹੀ ਹੈ। ਸੱਤਾ ਧਿਰ ਵੱਲ ਨੂੰ ਲੋਕਾਂ ਦਾ ਰੁਝਾਨ ਹੋਣਾ ਸੁਭਾਵਿਕ ਹੈ, ਕਿਉਂਕਿ ਜਿਹੜੇ ਆਗੂ ਕੌਂਸਲਰ ਆਉਣ ਵਾਲੀ ਇਲੈਕਸ਼ਨ ਨੂੰ ਜਿੱਤਣ ਲਈ ਸੁਰੱਖਿਅਤ ਵਾਰਡ ਦੀ ਭਾਲ ਵਿੱਚ ਹੁੰਦੇ ਨੇ, ਉਹ ਜ਼ਿਆਦਾਤਰ ਪਾਰਟੀਆਂ ਇਸ ਮੌਕੇ ਤੇ ਬਦਲ ਜਾਂਦੇ ਆ। ਇਵੇਂ ਹੀ ਹੋਇਆ ਨਕੋਦਰ ਦੇ ਵਿੱਚ। ਆਓ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਤੁਹਾਡਾ ਸਾਰਿਆਂ ਦਾ ਦੋਸਤੋ ਸਵਾਗਤ ਹੈ। ਤੁਸੀਂ ਵੇਖ ਰਹੇ ਹੋ BilgaNews Online Facebook page ਅਤੇ YouTube channel. ਅੱਜ ਗੱਲ ਕਰਾਂਗੇ ਜਿਵੇਂ ਹਲਕਾ ਨਕੋਦਰ ਦੇ ਵਿੱਚ ਦੀ ਸਰਕਾਰ ਨੂੰ ਦਿਖਾਉਣਾ ਹੁੰਦਾ ਇਹ ਕਾਰਗੁਜ਼ਾਰੀ, ਉਹਨਾਂ ਦੇ ਹਲਕੇ ਦੇ ਅੰਦਰ ਉਹਨਾਂ ਦੀ ਪੂਰੀ ਪੈਂਠ ਹੈ। ਅਜਿਹਾ ਹੀ ਕਰ ਰਹੇ ਨੇ ਐਮਐਲਏ ਇੰਦਰਜੀਤ ਕੌਰ ਮਾਨ। ਇਹ ਗੱਲ ਅਲੱਗ ਹੈ ਕਿ ਇਹ ਉਹਨਾਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਸ਼ਮੂਲੀਅਤ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤੇ ਜਾ ਰਹੇ ਝਟਕੇ, ਕਿਤੇ ਕਿਤੇ ਕਾਂਗਰਸ ਨੂੰ ਵੀ ਇਹ ਸੰਨ੍ਹ ਲੱਗ ਰਹੀ ਹੈ। ਇਸ ਸਭ ਕੁਝ ਨੂੰ ਦੇਖ ਕੇ ਜਦੋਂ ਇਹ ਖਬਰਾਂ ਨਸ਼ਰ ਹੁੰਦੀਆਂ ਤਾਂ ਉਸ ਵੇਲੇ ਇਹ ਦੋਵੇਂ ਪਾਰਟੀਆਂ ਦੇ ਆਗੂ ਇਹ ਅਕਸਰ ਕਮੈਂਟ ਕਰਦੇ ਨੇ ਕਿ 2027 ਨੂੰ ਸਭ ਕੁਝ ਸਾਹਮਣੇ ਆ ਜਾਣਾ। ਦੇਖੋ, ਪਹਿਲਾਂ ਕਾਂਗਰਸ ਚੋਂ ਅਕਾਲੀ ਦਲ ਵੱਲ, ਫਿਰ ਅਕਾਲੀ ਦਲ ਚੋਂ ਕਾਂਗਰਸ ਵੱਲ, ਜਦੋਂ ਵੀ ਲੀਡਰ ਆਏ, ਜਦੋਂ ਵੀ ਇਹ ਲੋਕ ਆਉਂਦੇ ਆ, ਖਬਰਾਂ ਇਹ ਪੱਤਰਕਾਰਾਂ ਨੇ ਹੀ ਨਸ਼ਰ ਕਰਨੀਆਂ ਹੁੰਦੀਆਂ, ਕੌਣ ਆ ਗਿਆ, ਕੌਣ ਚਲੇ ਗਿਆ। 27 ਜਦੋਂ ਆਊ, ਦੇਖਾ ਜਾਊਗਾ, ਉਸ ਵੇਲੇ ਵੀ ਇਹੀ ਖਬਰਾਂ ਪੱਤਰਕਾਰਾਂ ਨੇ ਲਾਉਣੀਆਂ, ਕੌਣ ਚਲੇ ਗਿਆ, ਕੌਣ ਆ ਗਿਆ। ਅੱਜ ਗੱਲ ਸਿਰਫ ਤੇ ਸਿਰਫ ਹਲਕਾ ਨਕੋਦਰ ਦੇ ਵਿੱਚ ਨਗਰ ਕੌਂਸਲ ਨਕੋਦਰ ਸ਼ਹਿਰ ਨੂੰ ਲੈ ਕੇ ਵਿਧਾਇਕ ਇੰਦਰਜੀਤ ਕੌਰ ਮਾਨ ਆਪਣਾ ਪਲੜਾ ਭਾਰੀ ਕਰਨ ਲਈ ਦੋਵੇਂ ਸ਼ਹਿਰਾਂ ਦੇ ਵਿੱਚ ਅੱਡੀ ਚੋਟੀ ਦਾ ਜ਼ੋਰ ਲਾ ਕੇ ਇਹ ਕੋਸ਼ਿਸ਼ ਕਰ ਰਹੀ ਹੈ ਕਿ ਦੋਵੇਂ ਸ਼ਹਿਰਾਂ ਦੇ ਵਿੱਚ ਆਪਣੀਆਂ ਕਮੇਟੀਆਂ ਬਣਾਉਣੀਆਂ, ਦੂਸਰੇ ਪਾਸੇ ਇਹ ਵੀ ਗੱਲ ਸੱਚ ਹੈ ਕਿ ਜਿਵੇਂ ਸੰਮਤੀ ਚੋਣਾਂ 'ਚ ਕਾਂਗਰਸ, ਬਹੁਜਨ ਸਮਾਜ ਪਾਰਟੀ, ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ, ਇਹਨਾਂ ਪਾਰਟੀਆਂ ਨੇ ਇਕੱਠਿਆਂ ਹੋ ਕੇ ਚੋਣ ਲੜ ਕੇ ਆਮ ਆਦਮੀ ਪਾਰਟੀ ਨੂੰ ਜਿਵੇਂ ਹਰਾਇਆ ਸੀਟਾਂ ਜਿੱਤਣ ਵਿੱਚ, ਤੇ ਉਸ ਨੂੰ ਲੈ ਕੇ ਆਉਣ ਵਾਲੀਆਂ ਕੌਂਸਲ ਚੋਣਾਂ ਵਿੱਚ ਵੀ ਇਹਨਾਂ ਪਾਰਟੀਆਂ ਦਾ ਸਮਝੌਤਾ ਹੋ ਸਕਦਾ। ਪਰ ਜਦੋਂ 27 ਦੀਆਂ ਵਿਧਾਨ ਸਭਾ ਚੋਣਾਂ ਆਉਣੀਆਂ, ਉਦੋਂ ਕਿਹੜੀ ਪਾਰਟੀ ਕਿਹਦੇ ਨਾਲ ਸਮਝੌਤਾ ਕਰਦੀ, ਉਹ ਸਮਾਂ ਦੱਸੂ। ਪਰ ਉਸ ਵੇਲੇ ਲੀਡਰਾਂ ਨੂੰ ਆਪਣੀ ਆਪਣੀ ਪਾਰਟੀ ਵੱਲੋਂ ਖੜਨਾ ਪੈਣਾ। ਇੰਦਰਜੀਤ ਕੌਰ ਮਾਨ ਨੇ ਆਪਣੇ ਮੁੱਖ ਮੰਤਰੀ ਅੱਗੇ ਕੌਂਸਲਰ ਰਮੇਸ਼ ਸੋਂਧੀ ਨੂੰ, ਕੌਂਸਲਰ ਸੁਖਵਿੰਦਰ ਕੌਰ ਨੂੰ, ਕੌਂਸਲਰ ਗੀਤਾ ਬਸਰਾ ਨੂੰ ਅਤੇ ਸਾਬਕਾ ਕੌਂਸਲਰ ਕੁਲਵਿੰਦਰ ਕੌਰ ਨੂੰ, ਅਮਰਜੀਤ ਸਿੰਘ ਨੂੰ, ਉਹਨਾਂ ਤੋਂ ਇਲਾਵਾ ਭਰਤ ਰਾਜ ਗਿੱਲ ਅਤੇ ਰਵੀ ਬਸਰਾ ਨੂੰ ਸ਼ਾਮਲ ਕਰਾਉਣ ਸਮੇਂ ਉੱਥੇ ਉਹਨਾਂ ਦੀ ਅਗਵਾਈ 'ਚ, ਮੁੱਖ ਮੰਤਰੀ ਦੀ ਅਗਵਾਈ ਵਿੱਚ ਸ਼ਮੂਲੀਅਤ ਕਰਵਾਈ। ਇਸ ਮੌਕੇ ਤੇ ਨਕੋਦਰ ਦੀ ਡਿਵੈਲਪਮੈਂਟ ਨੂੰ ਲੈ ਕੇ, ਕਮਿਊਨਿਟੀ ਸੈਂਟਰ ਹਾਲ ਬਣਾਉਣ ਨੂੰ ਲੈ ਕੇ ਹਾਂ ਕਰਵਾਈ। ਬਿਲਗੇ ਦੀ ਰਿੰਗ ਰੋਡ, ਇਹ ਦੋ ਵੱਡੇ ਜਿਹੜੇ ਕੰਮ ਆ, ਇਹਨਾਂ ਤੋਂ ਇਲਾਵਾ ਹੋਰ ਵੀ ਕੰਮਾਂ ਨੂੰ ਲੈ ਕੇ ਮੋਹਰ ਲਵਾਈ। ਇਹ ਸੋਸ਼ਲ ਮੀਡੀਆ ਤੇ, ਖਾਸ ਕਰਕੇ ਇੰਦਰਜੀਤ ਕੌਰ ਮਾਨ ਦੇ ਫੇਸਬੁੱਕ ਪੇਜ ਤੇ ਇਹ ਉਹਨਾਂ ਵੱਲੋਂ ਨਸ਼ਰ ਕੀਤਾ। ਅਸੀਂ ਇੱਥੇ ਦੋ ਵੱਡੇ ਜਿਹੜੇ ਕੰਮ ਆ, ਉਹ ਕਮਿਊਨਿਟੀ ਸੈਂਟਰ ਹਾਲ ਨਕੋਦਰ ਵਿੱਚ ਜੋ ਚਾਹੁੰਦੇ ਨੇ ਉਹ, ਜਾਂ ਬਿਲਗੇ ਦਾ ਰਿੰਗ ਰੋਡ, ਆਪਣੇ ਆਪ 'ਚ ਵੱਡੇ ਕੰਮ ਹੈ। ਇਹ ਵੀ ਲੱਗ ਰਿਹਾ ਕਿ ਬੀਬੀ ਮਾਨ ਇਹ ਦੋਨੇ ਵੱਡੇ ਕੰਮ ਜਿਹੜੇ ਆ, ਉਹ 2027 ਤੋਂ ਪਹਿਲਾਂ ਪਹਿਲਾਂ ਕਰਨ ਦੀ ਆਸ ਉਮੀਦ ਕੀਤੀ ਜਾ ਸਕਦੀ ਆ। ਆਸ ਉਮੀਦ ਤਾਂ ਅਸੀਂ ਪਹਿਲੀਆਂ ਸਰਕਾਰਾਂ ਵੇਲੇ ਵੀ ਬਿਲਗੇ ਵਿੱਚ ਕਰਦੇ ਰਹੇ ਆ, ਪਰ ਉਸ ਵੇਲੇ ਕਿਧਰੇ ਵੀ ਰਿੰਗ ਰੋਡ ਨੂੰ ਲੈ ਕੇ ਕੋਈ ਪੂਣੀ ਕੱਤੀ ਇਸ ਤਰ੍ਹਾਂ ਨਹੀਂ ਦੇਖੀ ਸੀ ਜਿਵੇਂ ਹੁਣ PWD ਦਾ ਸਰਵੇ ਹੋ ਚੁੱਕਾ ਜਾਂ ਗੱਲ ਹੌਲੀ ਹੌਲੀ ਅੱਗੇ ਵਧ ਰਹੀ ਹੈ। ਸੋ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਦੋਸਤੋ, ਅੱਜ ਆਪਾਂ ਨਕੋਦਰ ਸ਼ਹਿਰ ਦੀ ਗੱਲ ਜਿਹੜੀ ਆ, ਉਹ ਜ਼ਿਆਦਾਤਰ ਇਸ ਕਰਕੇ ਕੀਤੀ ਕਿ ਲਗਾਤਾਰ ਬੀਬੀ ਮਾਨ ਪਿੰਡਾਂ ਵਿੱਚ ਤਾਂ ਸੰਨ੍ਹ ਲਾ ਹੀ ਰਹੀ ਸੀ, ਹੁਣ ਸ਼ਹਿਰ ਦੇ ਵਿੱਚ ਵੀ ਨਗਰ ਕੌਂਸਲ ਚੋਣਾਂ ਤੋਂ ਪਹਿਲਾਂ ਇਹ ਸੱਤ ਜਿਹੜੇ ਆਗੂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ, ਉਹਨਾਂ ਨੂੰ ਲੈ ਕੇ ਜ਼ਰੂਰ ਚਰਚਾ ਹੈ ਕਿ ਆਮ ਆਦਮੀ ਪਾਰਟੀ ਨਕੋਦਰ ਸ਼ਹਿਰ ਵਿੱਚ ਮਜ਼ਬੂਤ ਹੋਈ ਹੈ। ਬੇਸ਼ੱਕ ਵੋਟਾਂ ਪੈਣ ਸਮੇਂ ਪਤਾ ਲੱਗਣਾ ਕਿ ਕੌਣ ਕਿੰਨੇ ਕੁ ਪਾਣੀ 'ਚ ਹੋਵੇਗਾ। ਅੱਜ ਜ਼ਰੂਰ ਨਜ਼ਰ ਆ ਰਿਹਾ ਕਿ ਇਹ ਜਦੋਂ ਇੱਕ ਪਾਰਟੀ 'ਚੋਂ ਇਹ ਆਗੂ ਸ਼ਾਮਲ ਹੋਇਆ ਆਮ ਆਦਮੀ ਪਾਰਟੀ 'ਚ, ਆਮ ਆਦਮੀ ਪਾਰਟੀ ਦੇ ਖੁਸ਼ੀ ਮਨਾਉਣੀ ਜਿਹੜੀ ਆ ਉਹ ਸੁਭਾਵਿਕ ਹੈ। ਸੋ ਅੱਜ ਲਈ ਇੰਨਾ ਹੀ। ਤੁਸੀਂ ਵੇਖਦੇ ਰਹੋ BilgaNews Online ਚੈਨਲ ਅਤੇ ਫੇਸਬੁੱਕ ਪੇਜ। ਵੀਡੀਓ ਚੰਗੀ ਲੱਗੀ, ਲਾਈਕ ਜ਼ਰੂਰ ਕਰਿਓ, ਅੱਗੇ ਆਪਣੇ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਸਾਥੀਆਂ ਕੋ ਇਸ ਖਬਰ ਨੂੰ ਲੈ ਕੇ ਕੋਈ ਚੰਗੀ ਰਾਏ ਹੋਵੇ, ਉਹ ਕਮੈਂਟ ਬਾਕਸ ਵਿੱਚ ਆਪਣੀ ਰਾਏ ਵੀ ਦੇ ਸਕਦੇ ਆ। ਧੰਨਵਾਦ।